ਜਾਸ਼ਨ ਵਾਲੇ ਬਰਸਾਤੀ ਡਰੇਨ ਸਮਰਾਲਾ ਦੇ ਨੇੜੇ ਪਿੰਡ ਗੜੀ ਤਰਖਾਨਾ ਤੋਂ ਪਿੰਡ ਢੰਡੇ ਤੱਕ ਬਣਾਉਣ ਦਾ ਮਾਮਲਾ ਕੁਝ ਦਿਨਾਂ ਤੋਂ ਗਰਮਾਇਆ ਹੋਇਆ ਹੈ ਇਸ ਸਬੰਧ ਦੇ ਵਿੱਚ ਬੀਕੇ ਯੂ ਕਾਦਿਆਂ ਵੱਲੋਂ ਬਰਸਾਤੀ ਡਰੇਨ ਦਾ ਕੰਮ ਸ਼ੁਰੂ ਕਰਵਾਉਣ ਦੇ ਲਈ ਪਿੰਡ ਗੜੀ ਦੇ ਕੋਲ ਖੰਨਾ ਨਵਾਂ ਸ਼ਹਿਰ ਰੋਡ ਤੇ ਟਰੈਕਟਰ ਟਰਾਲੀਆਂ ਲਗਾ ਕੇ ਸੜਕ ਜਾਮ ਕਰ ਟਰਨਾ ਕਾ ਰੋਡ ਪ੍ਰਦਰਸ਼ਨ ਕੀਤਾ ਗਿਆ ਬਰਸਾਤੀ ਡਰੇਨ ਦਾ ਕੰਮ ਦੁਬਾਰਾ ਸ਼ੁਰੂ ਕਰਵਾਉਣ ਦੇ ਲਈ ਖਾਫਤੇ ਵਿੱਚ ਦੂਸਰੀ ਵਾਰ ਟਰਨਾ ਬੀਕੇ ਯੂ ਕਾਦਿਆਂ ਵੱਲੋਂ ਲਗਾਇਆ ਗਿਆ ਇਸ ਟਰਨੇ ਵਿੱਚ ਸੈਂਕੜੇ ਕਿਸਾਨਾਂ ਨੇ ਹਿੱਸਾ ਲਿਆ ਸਮਰਾਲੇ ਤੋਂ ਲਖਿੰਦਰ ਕਤਰੀ ਦੀ ਰਿਪੋਰਟ ਮਨਾਰ ਹਰਦੀਪ ਸਿੰਘ ਜਾਸਪੁਰਾ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀ ਕਾਦੀਆਂ ਜ਼ਿਲ੍ਹਾ ਲੁਧਿਆਣਾ ਹਫਤੇ ਦੇ ਵਿੱਚ ਦੂਸਰੀ ਵਾਰੀ ਤੁਸੀਂ ਖੰਨਾ ਰਾਹੋ ਰੋਡ ਨੂੰ ਬੰਦ ਕੀਤਾ ਵਾ ਧਰਨਾ ਲਾਇਆ ਵਾ ਕੀ ਕਾਰਨ ਦੇਖੋ ਇਹ ਚ ਸਾਡਾ ਜਿਹੜਾ ਮੁੱਖ ਕਾਰਨ ਆ ਵੀ ਸਾਡੇ ਇੱਕ ਟ੍ਰੇਨ ਜਾਂਦੀ ਆ ਊਰਨੇ ਤੋਂ ਲੈ ਕੇ ਆਪਣੇ ਟੰਡਿਆ ਸੈਫਨ ਤੱਕ ਉਹਦਾ ਅਸੀਂ ਬੜੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਆ ਉਹਦੇ ਉੱਤੇ ਨਜਾਇਜ਼ ਕਬਜ਼ੇ ਕਰੇ ਹੋਏ ਨੇ ਲੋਕਾਂ ਦੇ ਕਿਉਂਕਿ ਜਰ ਵੀ ਹਰ ਸਾਲ ਬਾੜ ਆਉਂਦੀ ਆ ਸਾਡੇ ਇਲਾਕੇ ਦੇ ਵਿੱਚ ਹਜ਼ਾਰਾਂ ਏਕੜ ਪਾਣੀ ਦੇ ਨਾਲ ਫਸਲ ਖਰਾਬ ਹੋ ਜਾਂਦੀ ਆ ਅਸੀਂ ਲੰਬੇ ਸਮੇਂ ਤੋਂ ਸੰਘਰਸ਼ ਲੜ ਕੇ ਇਹਦਾ ਕੰਮ ਚਲਵਾਇਆ ਸੀ ਪਰ ਕੱਲ ਫੇਰ ਉੱਥੇ ਮਿੰਟਰੀ ਦਾ ਵੀ ਕੰਮ ਬਾਰੋਕ ਦਿੱਤਾ ਗਿਆ ਵਾ ਤੇ ਕੰਮ ਬੰਦ ਆ ਅਸੀਂ ਉਸ ਰੋਸ ਵੱਜੋ ਅੱਜ ਧਰਨਾ ਲਾਇਆ ਗਿਆ ਪਰ ਸੋ ਵੀ ਤੁਹਾਡੀ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਉਹ ਵੀ ਚਲਵਾਤੀ ਪ੍ਰਸ਼ਾਸਨ ਨੇ ਸਾਨੂੰ ਕਹਾਂ ਉਤਰ ਭਰੋਸਾ ਦਿੱਤਾ ਸੀ ਵੀ ਕੰਮ ਚਲਾਵਾਂਗੇ ਮਿੰਟਰੀ ਕਰਾਵਾਂਗੇ ਪਰ ਮਿੰਟਰੀ ਦਾ ਕੰਮ ਬੰਦ ਹੋ ਗਿਆ ਕੱਲ ਕੋਈ ਨਹੀਂ ਮਿੰਟਰੀ ਇੱਥੇ ਤੇ ਗੜੀ ਪਿੰਡੇ ਮਸ਼ੀਨਾਂ ਚੱਲੀਆਂ ਨੇ ਉਤੋਂ ਕਹਾ ਬੰਦਾ ਕਿਉਂਕਿ ਬਾਰਸ਼ ਦਾ ਟਾਈਮ ਆ ਕਦੇ ਵੀ ਬਾਰਸ਼ ਆ ਸਕਦੀ ਆ ਤੇ ਕੁਝ ਜਿਹੜੇ ਨੰਜਾਇਜ਼ ਕਬਜ਼ੇ ਨੇ ਉਹਨਾਂ ਨੂੰ ਅਜੇ ਢਾਇਆ ਨਹੀਂ ਗਿਆ ਇਹ ਸਾਨੂੰ ਰੋਸ ਆ ਇਸ ਕਰਕੇ ਅਸੀਂ ਅੱਜ ਇੱਥੇ ਬੈਠੇ ਆ ਧਰਨਾ ਕਦੋਂ ਸਮਾਪਤ ਕੀਤਾ ਜਾਣਾ ਧਰਨਾ ਜਦ ਤੱਕ ਕੰਮ ਨਹੀਂ ਚਲਾਉਂਦੇ ਜਦ ਤੱਕ ਅਸੀਂ ਧਰਨਾ ਆਪਣਾ ਇਸੇ ਤਰ੍ਹਾਂ ਚਲਾਵਾਂਗੇ ਬੰਪਰੀ ਸੈਕਲਾਲ ਜ਼ਿਲ੍ਹਾ ਜਰਨ ਸਕੰਤਰ ਬੀਕੇ ਜੋ ਕਾਦੀ ਆ ਤੱਕ ਲਾਇਆ ਕੀ ਹੈ ਇਹ ਡਰੇਨਾ ਜਿਹੜਾ ਲਾਇਆ ਸੀ ਇੱਕ ਸਾਡੇ ਇਲਾਕੇ ਦੀ ਡਰੇਨ ਹੈ ਜੋ ਪਿੰਡ ਊਰਨਾ ਤੋਂ ਢੰਡੇ ਪਿੰਡ ਤੱਕ ਕਰੀਬ 4 ਕਿਲੋਮੀਟਰ ਦਾ ਇਹਦਾ ਲੰਬਾ ਏਰੀਆ ਹੈ ਇੱਥੇ ਬਰਸਾਤੀ ਡਰੇਨ ਹੈ ਜਿਹੜੀ ਕਿ ਕੁਝ ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਕਰਕੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਬੰਦ ਕੀਤੀ ਗਈ ਹੈ ਕਾਦੀਆਂ ਜਥੇਬੰਦੀ ਪਿਛਲੇ 7-8 ਸਾਲਾਂ ਤੋਂ ਇਹ ਸੰਘਰਸ਼ ਕਰਦੀ ਆ ਰਹੀ ਹੈ ਕਿਉਂਕਿ ਹਜ਼ਾਰਾਂ ਏਕੜ ਜਦੋਂ ਬਰਸਾਤ ਆਉਂਦੀ ਹੈ ਖੜਾ ਦਾ ਪਾਣੀ ਆਉਂਦਾ ਹਜ਼ਾਰਾਂ ਏਕੜ ਫਸਲ ਹੈ ਇਸ ਡਰੇਨ ਬੰਦ ਹੋਣ ਦੇ ਕਾਰਨ ਹੈ ਜਿਹੜੀ ਉਹ ਫਸਲ ਖਰਾਬ ਹੋ ਜਾਂਦੀ ਹੈ ਸਾਡੀ ਮਿਹਨਤ ਨੂੰ ਗੂਰ ਪਿਆ ਪਿਛਲੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਨੇ ਇਹਦੇ ਦੀ ਇਹਦੀ ਮਿੰਨਤੀ ਕਰਵਾ ਕੇ ਗੜੀਪਿੰਡ ਦੀ ਮਿੰਨਤੀ ਕਰਵਾ ਕੇ ਜਦੋਂ ਅੱਗੇ ਮਿੰਨਤੀ ਕਰਵਾਉਣ ਲੱਗੇ ਤਾਂ ਕੁਝ ਬੰਦਿਆਂ ਨੇ ਇਹ ਮਿੰਨਤੀ ਬੰਦ ਕਰਵਾ ਦਿੱਤੀ ਗਈ ਉਸ ਤੋਂ ਬਾਅਦ ਸਾਡੀ ਲਗਾਤਾਰ ਪ੍ਰਸ਼ਾਸਨ ਨਾਲ ਗੱਲਬਾਤ ਹੁੰਦੀ ਰਹੀ ਪਰਸੋ 3 ਵਜੇ ਐਸਡੀਐਮ ਦਫ਼ਤਰ ਪ੍ਰਸ਼ਾਸਨ ਨਾਲ ਮੀਟਿੰਗ ਸੀ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਕਿ ਇਹਦਾ ਕੰਮ ਜਿਹੜਾ ਕੱਲ ਨੰਗ ਚੁੱਕਿਆ ਵੀ ਉਸ ਨੂੰ ਸ਼ੁਰੂ ਕੀਤਾ ਜਾਊਗਾ ਲੇਕਿਨ ਉਹ ਕੰਮ ਹਲੇ ਤੱਕ ਸ਼ੁਰੂ ਨਹੀਂ ਕੀਤਾ ਪਤਾ ਨਹੀਂ ਕਿਸ ਦਵਾ ਅੰਦਰ ਪ੍ਰਸ਼ਾਸਨ ਜਿਹੜਾ ਇਹ ਕੰਮ ਕਰ ਰਿਹਾ ਕਿਉਂਕਿ ਇੱਕ ਪਾਸੇ ਹਜ਼ਾਰਾਂ ਏਕੜ ਫਸਲ ਹੈ ਹਜ਼ਾਰਾਂ ਕਿਸਾਨ ਨੇ ਜਿਨ੍ਹਾਂ ਦਾ ਸਾਰਾ ਕੁਝ ਖਤਮ ਹੋ ਜਾਂਦਾ ਬਰਸਾਤ ਦੇ ਨਾਲ ਉਹ ਨੇ ਇੱਕ ਪਾਸੇ ਕੁਝ ਉਹ ਲੋਕ ਨੇ ਜਿਨ੍ਹਾਂ ਨੇ ਇਸ ਡਰੇਨ ਉੱਤੇ ਪਿਛਲੇ 40-50 ਸਾਲ ਤੋਂ ਕਬਜ਼ਾ ਕੀਤਾ ਹੋਇਆ ਉਹਨਾਂ ਦੇ ਪ੍ਰੈਸ਼ਰ ਹੇਠ ਆ ਕੇ ਪ੍ਰਸ਼ਾਸਨ ਇਹ ਕੰਮ ਨਹੀਂ ਸ਼ੁਰੂ ਕਰਦਾ ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਅੱਜ ਅਸੀਂ ਧਰਨਾ ਲਾ ਕੇ ਬੈਠ ਚੁੱਕੇ ਹਾਂ ਹੁਣ ਅਸੀਂ ਉਹਨਾਂ ਚਿਰ ਨਹੀਂ ਉੱਠਣਾ ਜਿੰਨਾ ਚਿਰ ਇਹਦਾ ਕੰਮ ਦੁਬਾਰਾ ਸ਼ੁਰੂ ਨਹੀਂ ਹੁੰਦਾ ਉਹਨਾਂ ਦੇ ਦਵਾ ਨਹੀਂ ਕੀ ਆਣ ਦਾ ਕੀ ਕਿੱਤਰਾ ਵੀ ਕੋਈ ਸਰਕਾਰੀ ਅਧਿਕਾਰੀ ਉਹਨਾਂ ਦੇ ਨਾਲ ਆ ਕੇ ਕਿੱਤਾਂ ਨਹੀਂ ਅਸੀਂ ਕਹਿ ਨਹੀਂ ਸਕਦੇ ਵੀ ਸਰਕਾਰੀ ਪਤਾ ਨਹੀਂ ਸਮਝ ਤੋਂ ਬਾਹਰ ਹੈ ਕਿ ਉਹ ਕੀ ਕਾਰਨ ਕੀ ਨੇ ਕਈ ਨਜਾਇਜ਼ ਸਾਰੀਆਂ ਹੋਈਆਂ ਹੋਈਆਂ ਨੇ ਕੋਈ ਬਿਲਡਿੰਗਾਂ ਪਈਆਂ ਹੋਈਆਂ ਨੇ ਇੱਕ ਕੋਲਡ ਸਟੋਰ ਆ ਉਹ ਕੰਦ ਪ੍ਰੋਪਰ ਇਹਦੇ ਵਿੱਚ ਆ ਰਹੀ ਹੈ ਮਿੰਤੀ ਕਰਕੇ ਨਿਸ਼ਾਨੀਆਂ ਲੱਗ ਚੁੱਕੀਆਂ ਨੇ ਤੇ ਪ੍ਰਸ਼ਾਸਨ ਉਧਰ ਨੂੰ ਜਾਇ ਰਿਹਾ ਨਾ ਅੱਗੇ ਬੇਨਤੀ ਹੋ ਰਹੀ ਹੈ ਨਹਿਰੀ ਵਿਭਾਗ ਵਾਲੇ ਨੇ ਕ੍ਰਿਸ਼ਨ ਕੁਮਾਰ ਨੇ ਜਿਹੜੇ ਨਹਿਰੀ ਵਿਭਾਗ ਜਿਹੜੇ ਇਹਨਾਂ ਦੇ ਸਚਾਈ ਵਿਭਾਗ ਦੇ ਸਕੱਤਰ ਨੇ ਸਾਰੇ ਸਾਰਿਆਂ ਦੇ ਵਿੱਚ ਇਹ ਆ ਵੀ ਉਹ ਬੜੇ ਕਾਬਲ ਅਫਸਰ ਨੇ ਬੜੇ ਅ ਬੜੇ ਸੂਝਵਾਨ ਅਫਸਰ ਨੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਹਾਡੇ ਨਹਿਰੀ ਵਿਭਾਗ ਤੇ ਕਬਜ਼ਾ ਹੋਇਆ ਹੈ ਪਿਛਲੇ 40 ਸਾਲਾਂ ਤੋਂ ਕਿ ਉਹ ਵੀ ਖਾਲੀ ਨਹੀਂ ਕਰਵਾ ਰਹੇ ਧਰਨਾ ਕਿੰਨੇ ਸਮੇਂ ਲਈ ਲੱਗਾ ਹੈ ਧਰਨਾ ਅਣ ਮਿੱਥੇ ਸਮੇਂ ਲਈ ਲੱਗ ਚੁੱਕਿਆ ਜੀ ਕਿਉਂਕਿ ਅਸੀਂ ਪਿਛਲੇ ਫ੍ਰਾਈਡੇ ਧਰਨਾ ਲਾਇਆ ਸੀ ਸਾਨੂੰ ਪ੍ਰੋਸਸਾ ਦਿੱਤਾ ਸੀ ਵੀ ਸੋਮਵਾਰ ਕੰਮ ਸ਼ੁਰੂ ਹੋ ਜੂਗਾ ਸੋਮਵਾਰ ਪ੍ਰਸ਼ਾਸਨ ਨੇ ਮੀਟਿੰਗ ਕਰ ਲਈ ਕੱਲ ਮੰਗਰਵਾਰ ਲੰਘ ਗਿਆ ਸੋ ਅੱਜ ਬੁੱਧਵਾਰ ਹੈ ਅੱਜ ਅਸੀਂ ਅੱਕ ਕੇ ਕਿਉਂਕਿ ਬਰਸਾਤਾਂ ਦੇ ਦਿਨ ਨੇ ਪਰਸੋਂ ਤੋਂ ਅਲਰਟ ਦੱਸਿਆ ਹੋਇਆ ਗਵਰਨਮੈਂਟ ਹੀ ਦੱਸ ਰਹੀ ਹੈ ਵੀ ਭਾਰੀ ਮੀਂਹ ਹੈ ਹੁਣ ਅਸੀਂ ਅੱਜ ਪੱਕੇ ਤੌਰ ਤੇ ਬੈਠ ਗਏ ਲੋਕ ਆ ਰਹੇ ਨੇ ਉਹਨਾਂ ਚਿਰ ਅਸੀਂ ਉੱਠਣਾ ਨਹੀਂ ਜਿੰਨਾ ਚਿਰ ਇਹਦਾ ਕੰਮ ਪ੍ਰੋਪਰ ਤੌਰ ਤੇ ਸ਼ੁਰੂ ਨਹੀਂ ਹੋਇਆ ਪ੍ਰਸ਼ਾਸਨ ਦੇ ਕੋਈ ਤੁਹਾਡੇ ਕੋਲ ਕੋਈ ਆਇਆ ਨਹੀਂ ਹਲੇ ਕੋਈ ਨਹੀਂ ਆਇਆ ਕਿਉਂਕਿ ਹੁਣ ਹੀ ਬੈਠੇ ਆ ਹਲੇ 15 ਮਿੰਟ ਹੋਏ ਨੇ ਹਲੇ ਤੱਕ ਕੋਈ ਨਹੀਂ ਆਇਆ ਸਾਡੇ ਕੋ ਆਵੇ ਨਾ ਆਵੇ ਕੰਮ ਸ਼ੁਰੂ ਕਰ ਦਵੇ ਅਸੀਂ ਆਪਣੇ ਕੋ ਸੱਜ ਕੇ ਕਿਸੇ ਨੂੰ ਲੈਣਾ ਕੀ ਆ ਅਸੀਂ ਇਹ ਥੋਟ ਖੜਾ। ਧੰਨਵਾਦ। 3:00 ਵਜੇ। ਮੇਰਾ ਨਾਮ ਕੁਲਦੀਪ ਸਿੰਘ ਆ ਜੀ। ਜ਼ਿਲ੍ਹਾ ਮੀਰਪੁਰ ਪ੍ਰਧਾਨ, ਬੀਕੇਜੂ ਕਾਦੀਆਂ। ਥੱਲਾ ਰਾਹੋ ਰੋਡ ਤੇ ਤੁਸੀਂ ਦਰਖਤ ਲਾਇਆ ਹੋਇਆ ਵਾ। ਕੀ ਕਾਰਨ? ਇਹਦਾ ਕਾਰਨ ਆਇਆ ਜਿਹੜੀ ਆ ਡਰੇਨ ਲੰਘਦੀ ਆ ਆਪਣੇ ਕੋਲ ਚਿਓ ਆਹ। ਇਹ ਪਿੰਡ ਉਰਨੀ ਤੋਂ ਸਟਾਰਟ ਹੋ ਕੇ ਗੜੀ ਤੋਂ ਹੁੰਦੀ ਭਾਤਲਾ ਪਾਲ ਮਾਰਿਆਂ ਦੀ ਢੰਡੇ ਸੈਂਫਲ ਤੱਕ ਪਾਣੀ ਇਹਦਾ ਜਾਂਦਾ ਸੀ। ਪਿਛਲੇ 40-50 ਸਾਲਾਂ ਤੋਂ ਲੋਕਾਂ ਨੇ ਇਹਦੇ ਉੱਤੇ ਕਬਜ਼ਾ ਕਰਕੇ ਨਜਾਇਜ਼ ਕਬਜ਼ੇ ਕਰਕੇ ਇਹਨੂੰ ਬੰਦ ਕੀਤਾ ਹੋਇਆ ਸੀ ਸਾਡੇ ਜਥੇਬੰਦੀ ਬੀਕੇਜੂ ਕਾਦੀਆਂ ਪਿਛਲੇ 7-8 ਸਾਲਾਂ ਤੋਂ ਲੋਕਾਂ ਦੇ ਸਹਿਯੋਗ ਨਾਲ ਇਹਨੂੰ ਡਰੇਨ ਨੂੰ ਖਲਵਾਉਣ ਦਾ ਯਤਨ ਕਰ ਰਹੀ ਆ ਹੁਣ ਕੁਝ ਦਿਨ ਪਹਿਲਾਂ ਪ੍ਰਸ਼ਾਸਨ ਵੱਲੋਂ ਇਹਦੀ ਮਨਤੀ ਕਰਵਾ ਕੇ ਕੰਮ ਸਟਾਰਟ ਕੀਤਾਗਾ ਦੀ ਪਟਾਈ ਦਾ ਹੁਣ ਦੋ ਤੇ ਦੋ ਦਿਨ ਕੰਮ ਚੱਲੇ ਤੋਂ ਬਾਅਦ ਇਹ ਕਬਜ਼ਾਕਾਰੀ ਲੋਕਾਂ ਨੇ ਇਹਦਾ ਡਰੇਨ ਦਾ ਕੰਮ ਰੋਕ ਦਿੱਤਾ ਜੀ ਪ੍ਰਸ਼ਾਸਨ ਨੇ ਉਹ ਤਾਂ ਕੋਈ ਕਾਰਵਾਈ ਨਹੀਂ ਕੀਤੀ ਪ੍ਰਸ਼ਾਸਨ ਨਾਲ ਤੁਹਾਡੀ ਪਰਸੋ ਵੀ ਕਮੇਟਿੰਗ ਹੋਈ ਆ ਉਸ ਮੀਟਿੰਗ ਦੇ ਵਿੱਚ ਦੀ ਦੋਏ ਜੱਥੇਬੰਦੀਆਂ ਬੁਲਾਇਆ ਗਿਆ ਸੀ ਸਾਰੇ ਆਲੇ ਦਾਲ ਵਾਲੇ ਪਿੰਡਾਂ ਦੇ ਲੋਕ ਵੀ ਬੁਲਾਇਆ ਗਿਆ ਸੀ ਜਿਹਦੇ ਵਿੱਚ ਤੁਹਾਡੇ ਨਾਲ ਦੀ ਜੱਥੇਬੰਦੀ ਆ ਤੁਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਅਸੀਂ ਉਹਨਾਂ ਨੂੰ ਸਮਝਾਇਆ ਜੀ ਬਹੁਤ ਵੀਰ ਦਾ ਸਰਕਾਰੀ ਡਰੇਨ ਆ ਇਹਦਾ ਨਿਕਲੇਦਾ ਆਪਣੇ ਆਂ ਜਿਹੜੀ ਅਸੀਂ ਪਿੰਡ ਡੁੱਬਦਿਆਂ ਤਿੰਨ ਚਾਰ ਪਿੰਡ ਡੁੱਬਦਿਆਂ ਪਾਣੀ ਉਰੇ ਆ ਕੇ ਇਕੱਠਾ ਹੋ ਜਾਂਦਾ ਵੀ ਇਹਨਾਂ ਨੂੰ ਫਾਇਦਾ ਹੋਊਗਾ ਪਰ ਜਿਹੜੇ ਕਬਜ਼ਾਕਾਰੀ ਲੋਗ ਨੇ ਉਹ ਨਹੀਂ ਮੰਨ ਰਹੇ ਜੀ ਜਿਹੜਾ ਧੰਦਾ ਲਾਇਆ ਹੋਇਆ ਕਦੋਂ ਤੱਕ ਸਮਾਪਤ ਕਰ ਦਿੱਤਾ ਜਾਏ ਇਹ ਹੁਣ ਜੀ ਅਸੀਂ ਪੱਕਾ ਧਾਰਨਾ ਲਾ ਦਿੱਤਾ ਇਹਦਾ ਕਦੇ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਠਾਲ ਦਿੰਦਾ ਹੁਣ ਅਸੀਂ ਜਦੋਂ ਥੇ ਜੇ ਸਿਰੇ થી ਕੰਮ ਨਹੀਂ ਹੁੰਦਾ ਅਸੀਂ ਨਹੀਂ ਉਠਣਾ ਹੈਗਾ ਜੀ